ਤਾਂ ਮਾਨਸਾ ਜ਼ਿਲ੍ਹੇ ਦੇ ਥਾਣਾ ਜੋਗਾ ਦੀ ਪੁਲਿਸ ਦੇ ਵੱਲੋਂ ਡੇਢ ਸੌ ਪੇਟੀ ਦੇਸੀ ਸ਼ਰਾਬ ਬਰਾਮਦ ਕਰਕੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ ਤੇ ਵਿਅਕਤੀ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਹੈ। ਸੋ ਦੱਸ ਕਿ ਥਾਣਾ ਜੋਗਾ ਦੇ ਮੁਖੀ ਜਸਪ੍ਰੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਗੁਪਤ ਸੂਚਨਾ ਮਿਲੀ ਸੀ ਕਿ ਵਿਨੋਦ ਕੁਮਾਰ ਸ਼ਰਾਬ ਵੇਚਣ ਦਾ ਕੰਮ ਕਰਦਾ ਹੈ, ਤਾਂ ਪੁਲਿਸ ਪਾਰਟੀ ਦੇ ਵੱਲੋਂ ਵਿਨੋਦ ਉੱਤੇ ਜਦੋਂ ਰੇਡ ਕੀਤੀ ਤਾਂ ਨਜਾਇਜ਼ ਸ਼ਰਾਬ ਦੀ ਵੱਡੀ ਖੇਪ ਜਿਹੜੀ ਕਿ ਬਰਾਮਦ ਕੀਤੀ ਗਈ ਹੈ।
ਇਹ ਸਰ ਡੇਢ ਸੌ ਪੇਟੀ ਸੀ ਪੰਜਾਬ ਦੀ, ਇਹੀ ਸਾਡੇ ਲੋਕਲ ਜੋਗੇ ਦੀ ਸ਼ਰਾਬ ਸੀ। ਇਹ ਜਿਹੜੇ ਮੈਡੀਕਲ ਵਾਲੇ ਨੇ ਭੀਮ ਕੇ ਚਿਮਣ ਕੇ, ਉਹਨਾਂ ਦੇ ਠੇਕੇ ਸੀ ਜੀ, ਇਕੱਤੀ ਮਾਰਚ ਨੂੰ ਟੁੱਟੇ ਸੀ। ਇੱਥੇ ਮੁੰਡਾ ਜੋਗੇ ਸਰਕਲ 'ਚ ਹੁਣ ਵੀ ਕੰਮ ਕਰਦਾ ਜੀ, ਉਹਨੇ ਮੈਨੂੰ ਕਹਿਤਾ ਸੀ ਇਕੱਤੀ ਮਾਰਚ ਨੂੰ, ਕਹਿੰਦਾ ਵਿਨੋਦ ਦਾਰੂ ਦਾ ਰੇਟ ਘੱਟ ਆ, ਚੱਲ ਵੀ ਤੂੰ ਤੇਰੇ ਕੋਲੇ ਰੱਖਦੀ ਅਸੀਂ।
ਹੂੰ ਹੂੰ
ਉਦੋਂ ਮੈਂ ਚਲੋ ਉਹਨਾਂ ਦੀ ਗੱਲ 'ਚ ਆ ਗਿਆ, ਕਿਉਂਕਿ ਉਸੇ ਮਾਰਕੀਟ 'ਚ ਦੁਕਾਨ ਮੇਰੀ ਸੀ।
ਹੂੰ ਹੂੰ
ਉਹਦੇ ਉਹਨਾਂ ਨੇ ਮੈਨੂੰ ਕਹਿ ਕੇ ਇੱਥੇ ਰਖਵਾਤੀ ਜੀ।
ਹੂੰ
ਇੱਕ ਤਾਂ ਗੋਰਾ ਮੁੰਡਾ ਮਨਿੰਦਰ, ਇੱਕ ਹੈਗਾ ਭੋਲਾ ਡਰਾਈਵਰ, ਉਹਨੇ ਕਹਿਤਾ ਸੀ ਜੀ।
ਹੂੰ
ਇੱਕ ਮੌਕੇ ਦਾ ਇੰਚਾਰਜ ਜਿਹੜਾ ਉਸ ਟਾਈਮ ਇੰਚਾਰਜ ਸੀ ਉਸ ਮਹੀਨੇ 'ਚ, ਇੱਕ ਉਹ ਸੀਗਾ।
ਹੂੰ।
ਇਹ ਤਿੰਨਾਂ ਚਾਰਾਂ ਜਣਿਆਂ ਨੇ ਮੇਰੇ ਨਾਲ ਗੱਲਬਾਤ ਕਰਕੇ ਇੱਥੇ ਰਖਾਤੀ ਜੀ।
ਇੱਥੇ ਤੁਸੀਂ ਦੱਬ ਕੇ ਕਿਉਂ ਰੱਖੀ ਫਿਰ, ਕੀ ਕਾਰਨ ਸੀ?
ਤੇ ਇੱਥੇ ਉਹਨਾਂ ਨੇ ਦਬਾਤੀ ਜੀ। ਉਹ ਇਸੇ ਜੋਗੇ ਹੁਣ ਕੰਮ ਕਰ ਰਹੇ ਨੇ ਇਸ ਟਾਈਮ ਵੀ ਜੀ, ਸਰਕਲ ਦੇ ਵਿੱਚ ਟੂ ਦੇ ਵਿੱਚ। ਉਹ ਕਹਿੰਦੇ ਸੀ ਅਸੀਂ ਥੋੜ੍ਹੇ ਥੋੜ੍ਹੇ ਕਰਕੇ ਇੱਥੋਂ ਤੇਰੀ ਅਸੀਂ ਆਪ ਹੀ ਕੱਢ ਦਾਂਗੇ।
ਹੂੰ ਕਿਵੇਂ ਕੱਢਦੇ ਸੀਗੇ?
ਉਹ ਆਪਦੇ ਡੱਬਿਆਂ ਤੇ ਧਰ ਕੇ ਜੀ,
ਡੱਬੇ ਕਿੱਥੇ ਧਰਦੇ ਸੀ ਉਹ?
ਆਪਦੇ ਟੂ 'ਚ ਜੀ, ਜਿਵੇਂ ਆਪਦੇ ਠੇਕੇਦਾਰੀ ਸਿਸਟਮ ਦੇ ਵਿੱਚ ਹੀ ਕੱਢ ਦਿੰਦੇ ਸੀ ਜੀ।
ਹੂੰ।
ਠੇਕੇਦਾਰਾਂ ਨੂੰ ਕਹਿੰਦੇ ਸੀ ਸੇਲ ਘੱਟ ਹੋਈ ਹੈ। ਬਸ ਬਸ ਮੈਨੂੰ ਤਾਂ ਮੈਂ ਤਾਂ ਇਸ ਗੱਲ ਦੇ ਵਿੱਚ ਆ ਕੇ ਜੀ, ਜਿਵੇਂ ਉਹਨਾਂ ਨੇ ਰਖਾਈ ਸੀ ਉਵੇਂ ਜੁਕਰੀ ਪਈ ਆ ਹਜੇ, ਨਾ ਕੁਛ ਕੀਤਾ ਨਾ ਕਰ ਜੀ ਉਹਨਾਂ ਨੇ।
ਤੁਹਾਨੂੰ ਕੀ ਮਿਲਦਾ ਸੀ ਇਹਦਾ?
ਹੁਣ ਇਹਨਾਂ ਨੇ ਇਹਨਾਂ ਦੀ ਗੱਲਾਂ 'ਚ ਆ ਕੇ ਪਤਾ ਨਹੀਂ।
ਕਾਰਵਾਈ ਤੁਹਾਡੇ ਤੇ ਹੋ ਰਹੀ ਹੈ ਫਿਰ ਹੁਣ?
ਹਾਂਜੀ ਸਰ, ਕੋਈ ਨਾ ਇਹਦੀ ਇਨਕੁਆਇਰੀ ਹੋ ਜੂ ਸਰ।
ਠੀਕ।
ਮਤਲਬ ਜਿਹੜਾ ਇਹ ਮੁਕੱਦਮਾ ਦਰਜ ਹੋਇਆ, ਸਾਡੇ ਹੌਲਦਾਰ ਜਗਸੀਰ ਸਿੰਘ ਸੀਗੇ, ਸਾਥੀ ਕਰਮਚਾਰੀਆਂ ਦੇ ਨਾਲ ਗਸ਼ਤ 'ਤੇ ਸੀਗੇ ਤੇ ਉੱਥੇ ਮੁਖਬਰ ਨੇ ਇਤਲਾਹ ਦਿੱਤੀ ਵੀ ਜਿਹੜਾ ਵਿਨੋਦ ਕੁਮਾਰ ਆ ਉਹ ਸ਼ਰਾਬ ਵੇਚਣ ਦਾ ਕੰਮ ਕਰਦਾ, ਜੇ ਉਹ 'ਤੇ ਰੇਡ ਕੀਤੀ ਜਾਵੇ ਤਾਂ ਸ਼ਰਾਬ ਬਰਾਮਦ ਹੋ ਸਕਦੀ। ਤੇ ਜਗਸੀਰ ਸਿੰਘ ਨੂੰ ਕਰਮਚਾਰੀਆਂ ਨੂੰ ਨਾਲ ਲੈ ਕੇ ਅ, ਵਿਨੋਦ ਕੁਮਾਰ ਨੂੰ ਫੜਿਆ ਤੇ ਫਿਰ ਉਹਦੇ ਪਲਾਟ 'ਤੇ ਜਦੋਂ ਰੇਡ ਕੀਤੀ ਤਾਂ ਉੱਥੇ ਡੇਢ ਸੌ ਪੇਟੀ ਅ, ਪੰਜਾਬ ਦੀ ਦਾਰੂ।